ਸਰਪ੍ਰਾਈਜ਼ ਵਿਜ਼ਿਟ ਕੀਤੀ ਹੈ, ਕੀ ਦੇਖਣ ਨੂੰ ਮਿਲਿਆ?
ਨਹੀਂ, ਮੈਂ ਬਹੁਤ ਵਾਰੀ ਆਉਂਦਾ ਜੀ, ਅਚਾਨਕ ਨਹੀਂ ਕੀਤੀ ਹੈ। ਇਸ ਹਸਪਤਾਲ ਦੇ ਵਿੱਚ ਕੰਮ ਚੱਲ ਰਿਹਾ, ਮੇਜਰ ਅਪਗ੍ਰੇਡ ਜਿਹੜਾ ਹੈਗਾ ਉਹਦੇ 'ਚ ਹੋ ਰਿਹਾ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਵੀ ਆਪਰੇਸ਼ਨ ਥੀਏਟਰ ਮਾਡੂਲਰ ਬਣ ਰਹੇ ਆ, ਸਾਰੇ ਹਸਪੀਟਲ ਦੀ ਬਿਲਡਿੰਗ, ਸਾਰੇ ਜਿੰਨੇ ਵਾਸ਼ਰੂਮ ਠੀਕ ਹੋ ਰਹੇ ਆ, ਪੇਸ਼ੈਂਟ ਦੇ ਫੈਸਿਲਿਟੀ ਬਣ ਰਹੀ ਆ, ਕ੍ਰਿਟੀਕਲ ਕੇਅਰ ਬਲਾਕ ਬਣ ਰਿਹਾ। ਮਤਲਬ ਇਹਨੂੰ ਹਸਪੀਟਲ ਨੂੰ ਅਸੀਂ ਕਾਰਪੋਰੇਟ ਹਸਪੀਟਲ ਵਰਗਾ ਬਣਾਉਣਾ ਚਾਹੁੰਦੇ ਹਾਂ ਔਰ ਫਸਟ ਕਲਾਸ। ਸਾਡੀ ਤੁਸੀਂ ਦੇਖੋ ਸਾਰੀ ਫਲੋਰਿੰਗ ਚੇਂਜ ਹੋਈ ਹੈ, ਸਾਰੇ ਹਸਪਤਾਲ ਦੇ ਫਲੋਰ ਚੇਂਜ ਹੋਏ ਆ। ਚੂਹਿਆਂ ਦੀ ਪ੍ਰੋਬਲਮ ਸੀ, ਉਹ ਬਿਲਕੁਲ ਉਹਦਾ ਹੱਲ ਕਰਤਾ। ਹੁਣ ਤੁਹਾਨੂੰ ਲੱਭ ਚੂਹਾ ਲੱਭ ਕੇ ਦਿਖਾ ਦਿਓ, ਮੈਂ ਤੁਹਾਨੂੰ ਚੈਲੰਜ ਕਰ ਰਿਹਾ ਜੀ, ਭਰਿਆ ਹੁੰਦਾ ਸੀਗਾ ਨਾ। ਸੋ ਮੇਜਰ ਕੰਮ ਹੋ ਰਿਹਾ, ਮੈਂ ਵਾਰੀ ਵਾਰੀ ਆਉਣਾ, ਚੈੱਕ ਕਰਦਾ ਇਹਨੂੰ। ਸਾਡਾ ਟਾਰਗੇਟ ਹੈ ਕਿ ਮਾਰਚ ਦੇ ਵਿੱਚ ਅਸੀਂ ਇਹਨੂੰ ਇਹਦੀ ਜਿਹੜੀ ਹੈਗੀ ਆ ਉਹ ਲੋਕਾਂ ਨੂੰ ਸਮਰਪਿਤ ਕਰਾਂਗੇ, ਜਿਹੜਾ ਨਵਾਂ ਹਸਪੀਟਲ, ਇਹਨੂੰ ਪੂਰਾ ਡਿਵੈਲਪ ਕਰਕੇ, ਔਰ ਇਹਦੇ ਵਿੱਚ ਜਿਹੜੀ ਚੌਵੀ ਘੰਟੇ ਐਮਰਜੈਂਸੀ ਸਰਵਿਸਿਜ਼ ਉਹ ਵੀ ਸ਼ੁਰੂ ਕਰਾਂਗੇ। ਹੋਰ ਸਟਾਫ ਵੀ ਰੱਖਾਂਗੇ, ਇਕਵਿਪਮੈਂਟ ਵੀ ਆ ਰਹੀ ਹੈ ਨਵੀਂ ਬਹੁਤ ਸਾਰੀ, ਮਤਲਬ ਬੜੀ ਮਹਿੰਗੀ ਮਹਿੰਗੀ ਇਕਵਿਪਮੈਂਟ ਜਿਹੜੀ ਹੈਗੀ ਆ, latest ਇਕਵਿਪਮੈਂਟ ਵੀ ਆ ਰਹੀ ਆ। ਅਤੇ ਸਾਰਾ ਹਸਪਤਾਲ ਦੀ ਬਿਲਡਿੰਗ ਵਧੀਆ ਹੋਏਗੀ, ਇਕਵਿਪਮੈਂਟ ਵਧੀਆ ਹੋਏਗੀ ਔਰ ਡਾਕਟਰ ਸਾਰਾ ਸਟਾਫ ਪੂਰਾ ਹੋਏਗਾ ਅਤੇ ਲੋਕਾਂ ਨੂੰ ਵਧੀਆ ਸੁਵਿਧਾ ਮਿਲੇਗੀ।
ਪਰ ਸਰ, ਸ਼ਿਕਾਇਤ ਫਿਰ ਵੀ ਉੱਥੇ ਉੱਥੇ ਹੀ ਹੈ ਕਿ ਸਿਵਲ ਹਸਪੀਟਲ ਦੇ ਵਿੱਚ ਜਿਹੜੀ ਮੂਲ ਸੁਵਿਧਾਵਾਂ ਹੁੰਦੀਆਂ ਵਾ, ਦਵਾਈਆਂ ਦੀ ਕਿਤੇ ਨਾ ਕਿਤੇ ਕਮੀ ਰਹਿੰਦੀ ਹੈ, ਸਟਾਫ ਦੀ ਕਮੀ ਰਹਿੰਦੀ ਹੈ।
ਦਵਾਈਆਂ ਸੌ, ਦੇਖੋ ਦਵਾਈਆਂ ਦੀ ਜਿਹੜੀ ਹੈਗੀ ਆ ਅਸੀਂ ਨਾ ਜੀ hundred percent availability of medicines. ਇਹ ਸਿਵਲ ਸਰਜਨ ਸਾਹਿਬ ਖੜ੍ਹੇ ਆ, ਆਪਣੇ ਐਸ ਐਮ ਓ ਸਾਹਿਬ ਖੜ੍ਹੇ ਆ, ਅਸੀਂ ਇਹਨਾਂ ਨੂੰ ਪੈਸੇ ਦੇ ਦਿੱਤੇ ਜੀ, ਠੀਕ ਆ ਜੀ, ਇਹਨਾਂ ਨੂੰ ਦਵਾਈਆਂ ਦੇ ਦਿੱਤੀਆਂ। ਦੋ ਸੌ ਸੱਤਰ ਮੈਡੀਸਨ ਸਾਡੇ ਕੋਲ ਆ। ਇਹ ਹੁਣ ਮੈਂ ਅਗਲਾ ਮੇਰਾ ਸਟੈਪ ਇਹ ਆ ਵੀ ਮਰੀਜ਼ ਨੂੰ ਦਵਾਈ ਫ੍ਰੀ ਮਿਲਣੀ ਚਾਹੀਦੀ, ਜੇ ਨਹੀਂ ਮਿਲੇਗੀ ਫਿਰ ਡਾਕਟਰਾਂ 'ਤੇ ਐਕਸ਼ਨ ਹੋਏਗਾ ਜਾਂ ਸਟਾਫ 'ਤੇ ਐਕਸ਼ਨ ਹੋਏਗਾ। ਇਨਫੈਕਟ ਜਿਹੜੇ ਡਾਕਟਰ ਹੈ ਨਾ ਜੀ, ਅਸੀਂ ਇੱਕ ਨਵਾਂ ਕੰਮ ਕਰ ਰਹੇ ਹਾਂ ਜੀ। ਇਹ ਸਾਡੀ ਬਹੁਤ ਸਾਰੀਆਂ ਮੀਟਿੰਗਸ ਹੋਈਆਂ, ਅਸੀਂ ਇਸ ਨਤੀਜੇ 'ਤੇ ਪਹੁੰਚੇ ਹਾਂ ਕਿ ਜਿਹੜੇ ਡਾਕਟਰ ਹੈ, ਜਿਹੜਾ ਮੈਡੀਕਲ ਸਟਾਫ ਹੈ, ਉਹ ਸਿਰਫ ਆਪਣਾ ਕੰਮ ਕਰੇਗਾ। ਇੱਕ ਹਸਪੀਟਲ ਐਡਮਿਨਿਸਟ੍ਰੇਟਿਵ ਵਿੰਗ ਨਵਾਂ ਬਣਾ ਰਹੇ ਹਾਂ ਇਸ ਵਾਰ। ਇਹ ਤੁਹਾਡੀ ਇਹ ਵਾਲੀ ਪ੍ਰੋਬਲਮ ਵੀ ਆ। ਦੇਖੋ, ਅਸੀਂ ਦਵਾਈਆਂ ਦੇ ਦਿੱਤੀਆਂ, ਪੈਸੇ ਦੇ ਦਿੱਤੇ, ਮਰੀਜ਼ ਨੂੰ ਦਵਾਈ ਨਹੀਂ ਮਿਲ ਰਹੀ, ਪੰਜਾਹ ਸੱਠ ਪਰਸੈਂਟ ਨੂੰ ਮਿਲ ਰਹੀ ਆ, ਮਤਲਬ ਸੱਤਰ ਸੱਠ ਸੱਤਰ ਪਰਸੈਂਟ ਮਿਲ ਰਹੀ ਹੈ, ਸੌ ਪਰਸੈਂਟ ਨਹੀਂ ਮਿਲ ਰਹੀ। ਇਹ ਵਾਲੀ ਸ਼ਿਕਾਇਤ ਨਾ ਆਵੇ, ਇਹਦਾ ਇੱਕੋ ਸਾਨੂੰ ਹੱਲ ਲੱਭਿਆ ਵੀ ਇਹਦਾ ਹਸਪੀਟਲ ਐਡਮਿਨਿਸਟ੍ਰੇਟਿਵ ਵਿੰਗ, ਇਹ ਨਵਾਂ ਵਿੰਗ ਬਣ ਰਿਹਾ ਹੈਗਾ। ਉਹਨਾਂ ਦਾ ਕੰਮ ਹੋਏਗਾ, ਜਿਵੇਂ ਕਿਤੇ ਲਾਈਟ ਚਲੀ ਜਾਂਦੀ ਹੈ ਹਸਪਤਾਲ 'ਚ, ਫਿਰ ਰੌਲਾ ਪੈਂਦਾ, ਕਿਸੇ ਨੂੰ ਦਵਾਈ ਨਹੀਂ ਮਿਲੀ, ਕੋਈ ਹੋਰ ਪ੍ਰੋਬਲਮ ਹੋ ਗਈ, ਉਹ ਸਾਰਾ ਜਿਹੜਾ ਹੈਗਾ ਇੱਕ ਸੈਪਰੇਟ ਵਿੰਗ ਹੋਏਗਾ, ਉਹ ਸਾਰੇ ਕੰਮ ਕਰਨਗੇ ਜੀ। ਮਤਲਬ ਸੀਵਰੇਜ ਦੀ ਪ੍ਰੋਬਲਮ ਹੈ, ਵਾਸ਼ਰੂਮ ਦੀ ਪ੍ਰੋਬਲਮ ਹੈ, ਬਿਜਲੀ ਦੀ ਪ੍ਰੋਬਲਮ ਹੈ, ਦਵਾਈ ਘਟੀ ਹੋਈ ਆ, ਉਹ ਸਾਰਾ ਹਸਪੀਟਲ ਐਡਮਿਨਿਸਟ੍ਰੇਟਿਵ ਵਿੰਗ ਦਾ ਹੋਏਗਾ। ਕੋਈ ਬਿਲਡਿੰਗ ਦੀ ਰਿਪੇਅਰ ਕਰਨੀ ਆ, ਕੋਈ ਏਸੀ ਠੀਕ ਕਰਾਉਣਾ, ਕੋਈ ਯੂ ਪੀ ਐਸ ਖਰਾਬ ਹੋ ਗਿਆ, ਜਨਰੇਟਰ ਖਰਾਬ ਹੋ ਗਿਆ, ਸੋ ਇਹ ਬੜੀਆਂ ਪ੍ਰੋਬਲਮਸ ਹੁੰਦੀਆਂ। ਸਾਰੇ ਡਾਕਟਰਸ ਜੇ ਇਹ ਕੰਮ ਕਰਨਗੇ ਤਾਂ ਫਿਰ ਮਰੀਜ਼ ਨਹੀਂ ਦੇਖ ਪਾਉਂਦੇ। ਉਹ ਡਾਕਟਰ ਸਿਰਫ ਤੇ ਸਿਰਫ ਮਰੀਜ਼ਾਂ ਨੂੰ ਦੇਖਣਗੇ, ਆਪਰੇਸ਼ਨ ਕਰਨਗੇ, ਇਲਾਜ ਕਰਨਗੇ।
ਇਹ ਇਹ ਨਵੀਂ ਸ਼ੁਰੂਆਤ ਇਹ ਵੀ ਇੱਥੋਂ ਹੀ ਸ਼ੁਰੂ ਕਰੋ ਜੀ ਲੁਧਿਆਣੇ ਤੋਂ।
ਸਰ, ਡਾਕਟਰਾਂ ਦੀ ਸੇਫਟੀ ਵਾਸਤੇ ਇੱਕ ਸਭ ਤੋਂ ਵੱਡਾ ਮੇਨ ਮੁੱਦਾ, ਕਿਉਂਕਿ ਆਏ ਦਿਨ ਸਿਵਲ ਹਸਪੀਟਲ ਵਿੱਚ ਹੰਗਾਮੇ ਦਿਖਦੇ ਨੇ, ਕਿਉਂਕਿ ਹਰ ਕੋਈ ਸ਼ਖਸ ਜਦੋਂ ਲੜਾਈ ਝਗੜਾ ਕਰਕੇ ਆਂਦਾ ਤਾਂ ਇੱਥੇ ਆ ਕੇ ਉਹ ਅ, ਮ- ਦੁਬਾਰਾ ਦੀ ਸਿਚੁਏਸ਼ਨ ਕ੍ਰੀਏਟ ਹੁੰਦੀ ਹੈ ਔਰ ਉਹ 'ਚ ਡਾਕਟਰਸ ਵੀ ਕਾਫੀ ਅਨਸਿਕਿਉਰ ਫੀਲ ਕਰਦੇ ਨੇ।
ਹਾਂ, ਉਹ ਉਹਦੇ ਵਾਸਤੇ ਵੀ ਅਸੀਂ ਜਿਹੜਾ ਸਾਰਾ ਇੱਕ ਤਾਂ ਤੁਹਾਡੇ ਸੀ ਸੀ ਟੀ ਵੀ ਕੈਮਰੇ ਲੱਗ ਰਹੇ ਆ, ਐਕਸਟਰਾ ਸਿਕਿਉਰਿਟੀ ਸਟਾਫ ਵੀ ਦੇ ਰਹੇ ਆ, ਪਲੱਸ ਅਸੀਂ ਪ੍ਰੋਟੋਕਾਲ ਇਸ ਤਰ੍ਹਾਂ ਦੇ ਬਣਾਉਂਦੇ ਹਾਂ ਵੀ ਜਦੋਂ ਕੋਈ ਪੇਸ਼ੈਂਟ ਆਉਂਦਾ, ਇੱਕ ਸ਼ੈੱਡ ਬਣ ਰਿਹਾ ਤੁਹਾਡਾ ਇੱਥੇ, ਸਾਰੇ ਉੱਥੇ ਰੁਕਣਗੇ, ਪੇਸ਼ੈਂਟ ਦੇ ਨਾਲ ਸਿਰਫ ਇੱਕ ਅਟੈਂਡੈਂਟ ਅੰਦਰ ਜਾਏਗਾ। ਕਈ ਵਾਰੀ ਕੀ ਹੁੰਦਾ ਕਿ ਦੋਨੋਂ ਪਾਰਟੀਆਂ ਲੜਦੀਆਂ, ਉਹ ਲੜ ਕੇ ਦੋਨੋਂ ਇੱਥੇ ਆ ਗਏ, ਉਹ ਇੱਥੇ ਆ ਕੇ ਫਿਰ ਲੜ ਪੈਂਦੀਆਂ, ਉਹ ਉਹਨਾਂ ਉਹਨਾਂ ਨੂੰ ਉੱਥੇ ਸੈਪਰੇਟ ਕਰਾਂਗੇ। ਜਿਹੜਾ ਹਸਪੀਟਲ ਐਡਮਿਨਿਸਟ੍ਰੇਟਿਵ ਵਿੰਗ ਹੋਏਗਾ, ਉਹਦੇ ਵਿੱਚ ਇੱਕ ਨਾ ਤੁਹਾਡੇ ਜਿਹੜੇ ਰੋਗੀ ਕਲਿਆਣ ਸਮਿਤੀ ਬਣਾ ਕੇ ਜਿਹੜੇ ਤੁਹਾਡੇ ਪ੍ਰੋਮੀਨੈਂਟ ਬੰਦੇ ਆ, ਜਿਵੇਂ ਤੁਹਾਡਾ ਇੱਕ ਲਾਵਾਰਸਾਂ ਦਾ ਵਾਰਡ ਹੈ ਉੱਥੇ, ਉਹਦੇ 'ਚ ਲੋਕ ਸੇਵਾ ਕਰਦੇ ਆ, ਇਹੋ ਜਿਹੀ ਐਨ ਜੀ ਓਜ਼ ਨੂੰ ਮੌਕਾ ਦਿਆਂਗੇ ਕਿ ਜਦੋਂ ਇੱਥੇ ਬੰਦੇ ਆਉਂਦੇ ਆ, ਉਹਨਾਂ ਦੀ ਕਾਉਂਸਲਿੰਗ ਕਰਨਾ, ਉਹਨਾਂ ਨੂੰ ਸਮਝਾਉਣਾ, ਡਾਕਟਰ ਤੱਕ ਪਹੁੰਚਾਉਣਾ, ਉਹਨਾਂ ਨੂੰ ਸੇਵਾ ਦਿਵਾਉਣੀ। ਇਹ ਸਾਰਾ ਕੰਮ ਜਿਹੜਾ ਹੈਗਾ, ਇਹ ਅਸੀਂ ਨਵੇਂ ਨਵੇਂ ਜਿਹੜੇ ਹੈਗੇ ਅਸੀਂ ਨਵੇਂ ਫੀਚਰਸ ਐਡ ਕਰ ਰਹੇ ਹਾਂ ਇਹਦੇ ਵਿੱਚ।
ਸਰ, ਇਹ ਇੱਕ ਪਾਰਕਿੰਗ ਨੂੰ ਲੈ ਕੇ ਬੜਾ ਇੱਥੇ ਇਸ਼ੂ ਰਹਿੰਦਾ ਵਾ।
ਉਹ ਪਾਰਕਿੰਗ ਦਾ ਵੀ ਸਾਰਾ ਪਲਾਨ ਕਰਕੇ ਨਾ ਜੀ, ਜਿਹੜਾ ਟੂ ਵੀਲਰ ਪਾਰਕਿੰਗ ਅਲੱਗ ਹੋਏਗੀ, ਕਾਰ ਪਾਰਕਿੰਗ ਦੀ ਜਗ੍ਹਾ ਦੇਵਾਂਗੇ, ਉਹਦਾ ਪ੍ਰੋਪਰ ਕੰਟਰੈਕਟ ਹੋਏਗਾ। ਇੱਥੇ ਜਗ੍ਹਾ ਜਗ੍ਹਾ 'ਤੇ ਨਹੀਂ ਮਤਲਬ ਖੜ੍ਹੀਆਂ ਹੋਣਗੀਆਂ ਗੱਡੀਆਂ। ਆ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਵੀ ਨਰਸਿੰਗ ਸਟੂਡੈਂਟਸ ਖੜ੍ਹੇ ਆ, ਇੱਥੇ ਨਹੀਂ ਹੋਣਗੇ। ਜਿੱਥੇ ਪੇਸ਼ੈਂਟਸ ਆਉਣਗੇ ਉੱਥੇ ਉਹਨਾਂ ਨੂੰ ਰਿਸੀਵ ਕਰਨਗੇ, ਇਹ ਲੈ ਕੇ ਜਾਣਗੇ ਉਹ ਪੇਸ਼ੈਂਟ ਨੂੰ। ਪੇਸ਼ੈਂਟ ਨੂੰ ਤਾਂ ਇਹ ਪਤਾ ਮੇਰਾ ਢਿੱਡ ਦੁਖਦਾ, ਮੇਰਾ ਕੰਨ ਦੁਖਦਾ, ਮੇਰੀ ਲੱਤ 'ਚ ਦਰਦ ਹੈ, ਮੇਰੇ ਗੋਡੇ 'ਚ ਦਰਦ ਹੈ। ਪੇਸ਼ੈਂਟ ਨੂੰ ਨਹੀਂ ਪਤਾ ਵੀ ਡਾਕਟਰ ਕਿੱਥੇ ਬੈਠਾ, ਵੀ ਇਹ ਕਿਹੜਾ ਸਪੈਸ਼ਲਿਸਟ ਹੁੰਦਾ। ਇਹਨਾਂ ਨੂੰ ਬੱਚਿਆਂ ਨੂੰ ਪਤਾ ਜੀ, ਇਹਨਾਂ ਦੀ ਇਹਨਾਂ ਦੀ ਟ੍ਰੇਨਿੰਗ ਹੋਏਗੀ। ਮੈਂ ਹੀ ਉਹਨਾਂ ਨੂੰ ਪੁੱਛਿਆ ਸੀ, ਸਵੇਰੇ ਨੌ ਵਜੇ ਆ ਜਾਂਦੇ ਬੱਚੇ ਜਦੋਂ ਹਸਪਤਾਲ ਸ਼ੁਰੂ ਹੁੰਦਾ। ਸੋ ਇਹ ਬੱਚਿਆਂ ਦਾ ਫਸਟ ਈਅਰ ਤੋਂ ਇਹ ਟ੍ਰੇਨਿੰਗ ਹੋਏਗਾ। ਜਿਹੜਾ ਸੈਕੰਡ ਈਅਰ ਹੈ ਉਹਦੇ 'ਚ ਲੇਬਰ ਰੂਮ 'ਚ ਜਾਣਗੇ, ਵਾਰਡਾਂ ਦੇ ਵਿੱਚ ਡਿਊਟੀ ਕਰਨਗੇ, ਡਰਿਪ ਲਾਉਣਾ ਸਿੱਖਣਗੇ। ਜਦੋਂ ਥਰਡ ਈਅਰ ਹੋਏਗਾ ਫਿਰ ਆਪਰੇਸ਼ਨ ਥੀਏਟਰ ਜਾਣਗੇ ਉਹ ਬੱਚੇ, ਆਈ ਸੀ ਯੂ 'ਚ ਜਾਣਗੇ। ਇਸ ਤਰ੍ਹਾਂ ਬੱਚਿਆਂ ਦੀ ਟ੍ਰੇਨਿੰਗ ਵੀ ਬੈਟਰ ਹੋਏਗੀ ਔਰ ਲੋਕਾਂ ਨੂੰ ਸੁਵਿਧਾ ਵੀ ਮਿਲੇਗੀ।
ਸਰ, ਕਹਿ ਸਕਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸ- ਜਿੱਦਾਂ ਪ੍ਰਾਈਵੇਟ ਹਸਪੀਟਲਾਂ 'ਚ ਸ- ਅਹ ਮੂਲ ਸੁਵਿਧਾਵਾਂ ਮਿਲਦੀਆਂ ਨੇ ਪ੍ਰਾਇੋਰਟੀ ਦੇ ਤੌਰ ਤੇ, ਸਰਕਾਰੀ ਸਕੂਲ 'ਚ ਵੀ ਮਿਲਣ।
ਬਿਲਕੁਲ ਜੀ, ਪ੍ਰਾਈਵੇਟ ਬਿਲਕੁਲ, ਜਿਹੜੇ ਪ੍ਰਾਈਵੇਟ ਹਸਪਤਾਲਾਂ ਅਤੇ ਸਰਕਾਰੀ ਹਸਪਤਾਲਾਂ 'ਚ ਕੋਈ ਫਰਕ ਨਹੀਂ ਹੋਏਗਾ। ਜਿਹੋ ਜਿਹੀ ਉਹੋ ਜਿਹੀ ਲੁੱਕ ਹੋਏਗੀ ਜੀ, ਉਹੋ ਜਿਹੀਆਂ ਸੁਵਿਧਾਵਾਂ ਹੋਣਗੀਆਂ ਔਰ ਉਹੋ ਜਿਹਾ ਵਤੀਰਾ ਹੋਏਗਾ ਲੋਕਾਂ ਦਾ।